ਹਾਂਜੀ, ਆਪਾਂ ਅੱਜ ਜਾ ਰਹੇ ਹਾਂ ਛਿੰਝ ਮੇਲੇ ਤੇ ਤੇ ਗੱਜਰ ਦਾ ਛਿੰਝ ਮੇਲਾ ਬਹੁਤ ਮਸ਼ਹੂਰ ਆ ਜੀ। ਸਾਰੇ ਭਰਾ ਜਾ ਰਹੇ ਹਾਂ ਆਪਾਂ। ਮੌਸਮ ਵੀ ਵਧੀਆ ਅੱਜ
ਗੱਡੀਆਂ
ਤੇ ਰਸ਼ ਦੇਖ ਲਓ ਕਿੰਨਾ ਪਿਆ ਹੋਇਆ ਆ। ਬਹੁਤ ਦੁਕਾਨਾਂ ਦੇਖ ਲਓ ਕਿੰਨੀਆਂ ਸੋਹਣੀਆਂ ਸਜੀਆਂ ਹੋਈਆਂ ਆ। ਤੇ ਆਹ ਦੇਖ ਲਓ ਜੀ ਦੁਕਾਨਾਂ।
ਆ ਵੱਡੇ ਮੱਲ ਹੈ ਉਧਰਲੇ ਪਾਸੇ।
ਹਾਏ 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 ਹਾਏ, ਮੈਂ ਤੱਕ ਵਿੱਚ ਮੈਦਾਨਾਂ ਦੇ।
ਆ ਗੱਭਰੂ ਵੱਖਰੇ ਅੱਜ ਜੋਤਾ ਵੱਖਰੇ ਜੌਹਰ ਮੈਂ ਬੇਨਤੀ ਕਰਾਂ ਲਖਵਿੰਦਰ ਲੱਕਾ ਰੋਡ ਵਿਚਾਰੇ।
ਵੱਖਰੇ ਜੌਹਰ ਵਿਖਾਉਂਦਾ।
ਥੋੜਾ ਜਿਹਾ ਆਪਣਾ ਵੀ ਸ਼ੂਟ ਕਰ ਲਈਏ। ਦੇਖ ਲਓ ਰਸ਼ ਕਿੰਨਾ ਪਿਆ ਹੋਇਆ ਆ, ਬਹੁਤ ਰਸ਼ ਪਿਆ ਹੋਇਆ ਸੀਗਾ, ਜਗ੍ਹਾ ਮਸੀਂ ਮਿਲੀ ਸਾਨੂੰ।
ਤੇ ਵਿਸ਼ਾਲ ਗੁੱਜਰ ਮਹਿਰਬਾਨੀ ਦਾ ਇੱਕ ਸਨਮਾਨ ਚਾਰ ਹੋਵੇ, ਇਸ ਕਰਕੇ ਤਿੰਨ ਤਿੰਨ ਕੁਸ਼ਤੀਆਂ।
ਹਾਂਜੀ ਹਾਂਜੀ ਭਾਈ ਬੋਲੋ।
ਜੋਤੇ ਦਾ ਜਿਹੜਾ ਜਿਹੜਾ ਵਿਸ਼ੇਸ਼ ਸਨਮਾਨ ਦੇ ਬਾਰੇ ਜਿਹੜਾ ਬੋਲੋ ਤੁਸੀਂ।
ਬਬਲੂ ਸਾਡਾ ਪਕੌੜੇ ਲਿਆਇਆ, ਨਾਲ ਪਕੌੜੇ ਵੀ ਖਾ ਰਹੇ ਹਾਂ ਤੇ ਨਾਲ ਛਿੰਝ ਹੁੰਦੀ ਵੀ ਦੇਖ ਰਹੇ ਹਾਂ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਲੱਖਾਂ ਰੁਪਈਆਂ ਦੀਆਂ ਇਸ ਛਿੰਝ ਮੇਲੇ ਦੇ ਪਰਿਵਾਰ ਵੱਲੋਂ ਇਹ ਦਿੱਤੀ ਜਾਣੀ ਹੈ ਤੇ ਕੁਸ਼ਤੀ ਅਗਲੀ ਜਿਹੜੀ ਹੋਏਗੀ ਵਿਸ਼ਾਲ ਰਾਜਾ ਫੜਿਆ ਹੋਇਆ ਝਾਂਜਰਾਂ ਵਾਲਾ ਗਿੱਟਾ ਤੇ ਤੇਰੇ ਗੁੱਟ ਨੂੰ ਕੜਾ ਸਰਦਾਰ ਨਹੀਂ।
ਬਹੁਤ ਹੀ ਵਧੀਆ।
ਨਹੀਂ ਓਰੀਸਾ
ਤਾੜੀਆਂ ਖਿੱਚ ਕੇ।
ਨਹੀਂ ਓਰੀਸਾ।
ਜੱਜ ਸਾਹਿਬ ਢੇਰੀਆਂ ਦਾ ਦੁੱਧ ਨਹੀਂ ਦੱਸਦਾ।
ਚੋਰੀ ਵੀ।
ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ, ਮੋਟਰਸਾਈਕਲ ਚੱਕ ਹੋਏ ਆ। ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ। ਛਿੰਝ ਮੇਲੇ।
ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਵਾਪਸ, ਮਿਲਾਂਗੇ ਅਗਲੇ ਬਲੌਗ। ਜੇ ਸਾਡਾ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਸ਼ੁਕਰੀਆ, ਧੰਨਵਾਦ ਜੀ, ਓਕੇ ਬਾਏ।